ਛੋਟੇ, ਤੁਸੀਂ ਇੱਧਰ ਆ।
ਓ ਯਾਰ, ਮੈਂ ਤਾਰਾਗੜ੍ਹ ਆਇਆ ਨਾ, ਤੇ ਮੈਂ ਵਾਪਸ ਥੋੜੀ ਆਵਾਂਗਾ ਤੈਨੂੰ।
ਯਾਰ, ਬੋਰਡ ਉੱਪਰ ਵਾਲਾ ਲੈ ਆਇਓ।
ਲੈ ਲਿਆ ਮੈਂ।
ਫੋਟੋ 'ਚ ਨਾ ਇੱਕ ਮੈਨੂੰ ਫੋਟੋ ਪਾ ਦਿਓ ਬੋਰਡ ਵਾਲੀ। ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਸਾਹਿਬ ਰੂਰਲ ਪਠਾਨਕੋਟ ਦੀ ਯੋਗ ਅਗਵਾਈ ਦੇ ਸਬੰਧ ਵਿੱਚ ਡੀਐਸਪੀ ਸਾਹਿਬ ਹੈੱਡਕੁਆਰਟਰ ਸਰਦਾਰ ਨਛੱਤਰ ਸਿੰਘ, ਸੀਆਈਏ ਸਟਾਫ ਪਠਾਨਕੋਟ ਤੇ ਮੇਰੀ ਤਾਰਾਗੜ੍ਹ ਥਾਣੇ ਦੀ ਟੀਮ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਲੇਟ ਨਾਈਟ ਕੀਤਾ ਗਿਆ, ਜਿਸ ਵਿੱਚ ਸਾਨੂੰ ਸਫਲਤਾ ਮਿਲੀ ਆ। ਅਸੀਂ ਚਾਰ ਵਿਅਕਤੀ ਸਮੇਤ ਦੋ ਗੱਡੀਆਂ ਤੇ 30 ਪੇਟੀਆਂ ਸ਼ਰਾਬ ਰਾਇਲ ਸਟੈਗ ਜਿਹੜੀ ਅਸੀਂ ਰਿਕਵਰ ਕੀਤੀ ਹੈ, ਜਿਹਦੇ ਸਬੰਧ ਵਿੱਚ ਅਸੀਂ FIR number 33 under section 61 114, 68, 214, 420, 67, 68, 71 IPC, 120 B IPC ਤਹਿਤ ਰਜਿਸਟ੍ਰੇਸ਼ਨ ਕਰਕੇ ਤਫਤੀਸ਼ ਕਰ ਰਹੇ ਹਾਂ। ਇਹ ਜਿਹੜੇ ਦੋਸ਼ੀ ਆਪਾਂ ਰਾਉਂਡ ਅਪ ਕੀਤੇ ਨੇ, ਗ੍ਰਿਫਤਾਰ ਕੀਤੇ ਨੇ, ਇਹਦੇ ਵਿੱਚ ਇੱਕ ਸੁਰਿੰਦਰ ਸੋਨੂ ਡੱਗ ਜਿਹਨੂੰ ਕਹਿੰਦੇ, ਇਹਦੇ ਖਿਲਾਫ ਪਹਿਲਾਂ ਵੀ 8-9 ਮੁਕੱਦਮੇ ਜਿਹੜੇ ਆ, ਅਜਿਹੀਆਂ ਸਮਗਲਿੰਗ, ਜਿਹੜੀ ਸ਼ਰਾਬ ਦੀ ਸਮਗਲਿੰਗ ਕਰਦਾ ਹੈ, ਉਹਦੇ ਦਰਜ ਨੇ। ਇਹ ਹੈਬਚੁਅਲ ਕਿਸਮ ਦਾ ਆਦਮੀ ਆ। ਇਹਨਾਂ ਨੂੰ ਅੱਜ ਆਪਾਂ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਜਿਹੜੇ ਪੇਟੀਆਂ ਆਪਾਂ ਰਿਕਵਰ ਕੀਤੀਆਂ, ਉਹਨਾਂ ਦੇ ਵਿੱਚੋਂ ਜਿਹੜੀਆਂ ਕਿ 24 ਪੇਟੀਆਂ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਉਹ ਹੋਲੋਗ੍ਰਾਮ ਜਿਹੜੇ ਉਹ ਤੋਂ ਲਾਏ ਹੋਏ ਨੇ, ਗਲਤੀ ਨਾਲ ਇਹਨਾਂ ਕੋਲ ਜਿਹੜੇ ਕੋਈ ਚਾਰ ਕੁ ਪੇਟੀਆਂ ਨੇ, ਉਹਨਾਂ ਤੇ ਹੋਲੋਗ੍ਰਾਮ ਰਹਿ ਗਏ ਆ।
ਹੋਲੋਗ੍ਰਾਮ ਦੇ ਆਧਾਰ ਦੇ ਉੱਤੇ ਅਸੀਂ ਜਿਹੜਾ ਐਕਸਾਈਜ਼ ਡਿਪਾਰਟਮੈਂਟ ਨੂੰ ਲਿਖ ਕੇ ਭੇਜ ਰਹੇ ਹਾਂ ਕਿ ਇਹ ਸਟਾਕ ਵੇਖ ਕੇ ਦੱਸਿਆ ਜਾਵੇ ਵੀ ਇਹ ਕਿਹਨਾਂ ਨੂੰ ਸਟਾਕ ਦੀ ਅਲੋਟਮੈਂਟ ਹੋਈ ਸੀ। ਉਸ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜੇ ਫਰਦਰ ਇਹਦੇ ਵਿੱਚ ਦੋਸ਼ੀ ਹੋਣਗੇ ਜਾਂ ਇਨਵੋਲਵਮੈਂਟ ਜਿਨ੍ਹਾਂ ਦੀ ਬਣੇਗੀ, ਉਹਨਾਂ ਨੂੰ ਵੀ ਇਹ ਮੁਕੱਦਮੇ 'ਚ ਨਾਮਜ਼ਦ ਕਰਕੇ ਤੇ ਉਹ ਮੁਕੱਦਮੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ। ਤੇ ਜੋ ਅਜਿਹੇ ਇੰਟਰਸਟੇਟ ਜਾਂ ਡਿਸਟ੍ਰਿਕਟ ਜਾਂ ਜ਼ਿਲ੍ਹਿਆਂ ਟੂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਸ਼ਰਾਬ ਦੀ ਨਜਾਇਜ਼ ਸਮਗਲਿੰਗ ਕਰਦੇ ਆ, ਉਹਨਾਂ ਨੂੰ ਨੱਥ ਪਾਵਾਂਗੇ।